ਇਸ ਵਕਤ ਦੀ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਕਾਂਗਰਸ ਦੇ ਸਾਬਕਾ ਸੀਐਮ ਦੇ ਪੁੱਤਰ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਸ ਤੋਂ ਬਾਅਦ ਹੁਣ ਚਾਰੇ ਪਾਸੇ ਹਫੜਾ ਤਫੜੀ ਮਚਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਇਸ ਗ੍ਰਿਫਤਾਰੀ ਦੇ ਦੌਰਾਨ ਕਾਂਗਰਸ ਪਾਰਟੀ ਵਾਲੇ ਭੜਕ ਗਏ ਨੇ ਤੇ ਦੂਜੇ ਪਾਸੇ ਹੁਣ ਲਗਾਤਾਰ ਸਰਕਾਰਾਂ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਉੱਤੇ ਉੱਥੇ ਹੀ ਦੱਸ ਦਈਏ ਕਿ ਕਾਂਗਰਸ ਦੇ ਸਾਬਕਾ ਸੀਐਮ ਦੇ ਪੁੱਤਰ ਨੂੰ ਜਿਹੜਾ ਕਿ ਈਡੀ ਨੇ ਗ੍ਰਿਫਤਾਰ ਕੀਤਾ ਹੈ। ਲਗਾਤਾਰ ਸਵੇਰ ਦੀ ਜਿਹੜੀ ਕਿ ਛਾਪੇਮਾਰੀ ਚੱਲ ਰਹੀ ਸੀ ਤੇ ਉਸ ਤੋਂ ਬਾਅਦ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਦੇ ਪੁੱਤਰ ਜਿਹੜੇ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਸਵੇਰੇ ਹੀ ਈਡੀ ਦੀ ਜਿਹੜੀ ਕਿ ਟੀਮ ਆ ਭੂਪੇਸ਼ ਬਘੇਲ ਦੀ ਜਿਹੜੀ ਕਿ ਸਥਿਤ ਘਰ ਦੇ ਵਿੱਚ ਛਾਪੇ ਮਾਰਨ ਪਹੁੰਚੀ ਤੇ ਜਿਸ ਤੋਂ ਬਾਅਦ ਕੁਝ ਸਮੇਂ ਬਾਅਦ ਉਹਨਾਂ ਦੇ ਜਿਹੜੇ ਕਿ ਪੁੱਤਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਉਹ ਉਸ ਨੂੰ ਆਪਣੇ ਨਾਲ ਲੈ ਗਈ। ਤੇ ਹੁਣ ਇਸੇ ਦੌਰਾਨ ਕਾਂਗਰਸੀ ਵਰਕਰਾਂ ਨੇ ਈਡੀ ਦੀ ਗੱਡੀ ਨੂੰ ਰੋਕਣ ਦੀ ਜਿਹੜੀ ਕਿ ਕੋਸ਼ਿਸ਼ ਕੀਤੀ। ਹਾਲਾਂਕਿ ਈਡੀ ਦੀ ਟੀਮ ਪਹਿਲਾਂ ਹੀ ਜਿਹੜੀ ਕਿ ਉਸਦੇ ਪੁੱਛਗਿੱਛ ਉਹਨਾਂ ਦੇ ਬੇਟੇ ਤੋਂ ਕਰ ਰਹੀ ਸੀ, ਪਰੰਤੂ ਹੁਣ ਉੱਥੇ ਹੀ ਛੱਤੀਸਗੜ੍ਹ ਦੇ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਨੇ ਉਹਨਾਂ ਦੇ ਪੁੱਤਰ ਨੂੰ ਗ੍ਰਿਫਤਾਰ ਕਰ ਲਿਆ। ਈਡੀ ਦੇ ਵੱਲੋਂ ਲਗਾਤਾਰ ਜਿਹੜੀ ਕਿ ਸਵੇਰ ਦੀ ਛਾਪੇਮਾਰੀ ਚੱਲ ਰਹੀ ਸੀ ਤੇ ਇਸੇ ਦੌਰਾਨ ਉੱਥੇ ਹੀ ਇਸ ਛਾਪੇਮਾਰੀ ਦੌਰਾਨ ਹੁਣ ਕਾਂਗਰਸੀ ਪਾਰਟੀ ਵਾਲੇ ਭੜਕਦੇ ਹੋਏ ਨਜ਼ਰ ਆ ਰਹੇ ਨੇ ਤੇ ਪੂਰਾ ਮਾਮਲਾ ਇਹ ਦੱਸਿਆ ਜਾ ਰਿਹਾ ਕਿ ਸ਼ਰਾਬ ਘੁਟਾਲੇ ਦੇ ਵਿੱਚ ਮਨੀ ਲਾਂਡਰਿੰਗ ਦੇ ਨਾਲ ਸੰਬੰਧਿਤ ਹੈ ਤੇ ਪਿਛਲੇ ਕੁਝ ਸਾਲਾਂ ਤੋਂ ਸ਼ਰਾਬ ਘੁਟਾਲੇ ਦੇ ਦੋਸ਼ਾਂ ਕਾਰਨ ਛੱਤੀਸਗੜ੍ਹ ਦੇ ਵਿੱਚ ਰਾਜਨੀਤੀ ਮਾਹੌਲ ਗਰਮ ਹੈ ਤੇ ਇਸ ਸੰਬੰਧ ਦੇ ਵਿੱਚ ਈਡੀ ਕਈ ਵਾਰ ਜਿਹੜਾ ਕਿ ਭੂਪੇਸ਼ ਬਘੇਲ ਅਤੇ ਉਸਦੇ ਸਾਥੀਆਂ ਦੇ ਟਿਕਾਣੇ ਤੇ ਛਾਪੇਮਾਰੀ ਕਰ ਚੁੱਕੀ ਹੈ ਤੇ ਸੂਤਰਾਂ ਅਨੁਸਾਰ ਇਹ ਕਦਮ ਜਿਹੜਾ ਕਿ ਮਨੀ ਲਾਂਡਰਿੰਗ ਦੇ ਸਬੂਤ ਮਿਲਣ ਤੋਂ ਬਾਅਦ ਚੁੱਕਿਆ ਗਿਆ। ਤੇ ਇਸ ਮੌਕੇ ਭੂਪੇਸ਼ ਬਘੇਲ ਨੇ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਹੈ ਕਿ ਅੱਜ ਉਹਨਾਂ ਦੇ ਪੁੱਤਰ ਦਾ ਜਨਮ ਦਿਨ ਹੈ, ਕੇਂਦਰ ਸਰਕਾਰ ਨੇ ਤੋਹਫਾ ਭੇਜਿਆ ਕਿ ਜਿਵੇਂ ਇਹ ਖਬਰ ਫੈਲੀ ਕਿ ਈਡੀ ਦੀ ਟੀਮ ਭੂਪੇਸ਼ ਕੇ ਬਘੇਲ ਦੇ ਜਿਹੜੇ ਕਿ ਘਰ ਛਾਪਾ ਮਾਰ ਰਹੀ ਹੈ ਤੇ ਕਾਂਗਰਸ ਵਰਕਰ ਵਾਲੇ ਜਿਹੜੇ ਕਿ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਗਏ ਤੇ ਉੱਥੇ ਹੀ ਵਰਕਰ ਘਰੇ ਦੇ ਦੋਵੇਂ ਗੇਟਾਂ ਤੇ ਜ਼ਮੀਨ ਤੇ ਬੈਠ ਕੇ ਤੇ ਨਾਅਰੇਬਾਜ਼ੀ ਜਿਹੜੀ ਕਿ ਸ਼ੁਰੂ ਕਰ ਦਿੱਤੀ ਤੇ ਉੱਥੇ ਹੀ ਈਡੀ ਦੀਆਂ ਗੱਡੀਆਂ ਤੇ ਵੀ ਜਿਹੜੀ ਕਿ ਪੱਥਰਬਾਜ਼ੀ ਤੱਕ ਕੀਤੀ ਗਈ। ਭਲਾਈ ਦੇ ਘਰ ਦੇ ਵਿੱਚ ਭੀੜ ਨੂੰ ਕੰਟਰੋਲ ਕਰਨ ਦੇ ਲਈ ਵਾਧੂ ਜਿਹੜੀ ਕਿ ਪੁਲਿਸ ਫੋਰਸ ਬੁਲਾਈ ਗਈ ਤੇ ਕੁਝ ਸਮੇਂ ਬਾਅਦ ਉੱਥੇ ਹੀ ਦੱਸ ਦਈਏ ਕਿ ਥੋੜੇ ਸਮੇਂ ਬਾਅਦ ਜਿਹੜੇ ਕਿ ਉਹਨਾਂ ਦੇ ਪੁੱਤਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਨਜ਼ਰ ਆ ਰਹੀ ਹੈ ਤੇ ਉੱਥੇ ਇਸ ਗ੍ਰਿਫਤਾਰੀ ਦੇ ਦੌਰਾਨ ਕਾਂਗਰਸ ਪਾਰਟੀ ਵਾਲੇ ਭੜਕ ਗਏ ਨੇ ਤੇ ਦੂਜੇ ਪਾਸੇ ਹੁਣ ਲਗਾਤਾਰ ਸਰਕਾਰਾਂ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਉੱਤੇ ਉੱਥੇ ਹੀ ਦੱਸ ਦਈਏ ਕਿ ਕਾਂਗਰਸ ਦੇ ਸਾਬਕਾ ਸੀਐਮ ਦੇ ਪੁੱਤਰ ਨੂੰ ਜਿਹੜਾ ਕਿ ਈਡੀ ਨੇ ਗ੍ਰਿਫਤਾਰ ਕੀਤਾ ਹੈ। ਲਗਾਤਾਰ ਸਵੇਰ ਦੀ ਜਿਹੜੀ ਕਿ ਛਾਪੇਮਾਰੀ ਚੱਲ ਰਹੀ ਸੀ ਤੇ ਉਸ ਤੋਂ ਬਾਅਦ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਦੇ ਪੁੱਤਰ ਜਿਹੜੇ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਸਵੇਰੇ ਹੀ ਈਡੀ ਦੀ ਜਿਹੜੀ ਕਿ ਟੀਮ ਆ ਭੂਪੇਸ਼ ਬਘੇਲ ਦੀ ਜਿਹੜੀ ਕਿ ਸਥਿਤ ਘਰ ਦੇ ਵਿੱਚ ਛਾਪੇ ਮਾਰਨ ਪਹੁੰਚੀ ਤੇ ਜਿਸ ਤੋਂ ਬਾਅਦ ਕੁਝ ਸਮੇਂ ਬਾਅਦ ਉਹਨਾਂ ਦੇ ਜਿਹੜੇ ਕਿ ਪੁੱਤਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਉਹ ਉਸ ਨੂੰ ਆਪਣੇ ਨਾਲ ਲੈ ਗਈ। ਤੇ ਹੁਣ ਇਸੇ ਦੌਰਾਨ ਕਾਂਗਰਸੀ ਵਰਕਰਾਂ ਨੇ ਈਡੀ ਦੀ ਗੱਡੀ ਨੂੰ ਰੋਕਣ ਦੀ ਜਿਹੜੀ ਕਿ ਕੋਸ਼ਿਸ਼ ਕੀਤੀ। ਹਾਲਾਂਕਿ ਈਡੀ ਦੀ ਟੀਮ ਪਹਿਲਾਂ ਹੀ ਜਿਹੜੀ ਕਿ ਉਸਦੇ ਪੁੱਛਗਿੱਛ ਉਹਨਾਂ ਦੇ ਬੇਟੇ ਤੋਂ ਕਰ ਰਹੀ ਸੀ, ਪਰੰਤੂ ਹੁਣ ਉੱਥੇ ਹੀ ਛੱਤੀਸਗੜ੍ਹ ਦੇ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਨੇ ਉਹਨਾਂ ਦੇ ਪੁੱਤਰ ਨੂੰ ਗ੍ਰਿਫਤਾਰ ਕਰ ਲਿਆ। ਈਡੀ ਦੇ ਵੱਲੋਂ ਲਗਾਤਾਰ ਜਿਹੜੀ ਕਿ ਸਵੇਰ ਦੀ ਛਾਪੇਮਾਰੀ ਚੱਲ ਰਹੀ ਸੀ ਤੇ ਇਸੇ ਦੌਰਾਨ ਉੱਥੇ ਹੀ ਇਸ ਛਾਪੇਮਾਰੀ ਦੌਰਾਨ ਹੁਣ ਕਾਂਗਰਸੀ ਪਾਰਟੀ ਵਾਲੇ ਭੜਕਦੇ ਹੋਏ ਨਜ਼ਰ ਆ ਰਹੇ ਨੇ। ਤੇ ਪੂਰਾ ਮਾਮਲਾ ਇਹ ਦੱਸਿਆ ਜਾ ਰਿਹਾ ਹੈ ਕਿ ਸ਼ਰਾਬ ਘੁਟਾਲੇ ਦੇ ਵਿੱਚ ਮਨੀ ਲਾਂਡਰਿੰਗ ਦੇ ਨਾਲ ਸੰਬੰਧਿਤ ਹੈ ਤੇ ਪਿਛਲੇ ਕੁਝ ਸਾਲਾਂ ਤੋਂ ਸ਼ਰਾਬ ਘੁਟਾਲੇ ਦੇ ਦੋਸ਼ਾਂ ਕਾਰਨ ਛੱਤੀਸਗੜ੍ਹ ਦੇ ਵਿੱਚ ਰਾਜਨੀਤੀ ਮਾਹੌਲ ਗਰਮ ਹੈ ਤੇ ਇਸ ਸੰਬੰਧ ਦੇ ਵਿੱਚ ਈਡੀ ਕਈ ਵਾਰ ਜਿਹੜਾ ਕਿ ਭੂਪੇਸ਼ ਬਘੇਲ ਅਤੇ ਉਸਦੇ ਸਾਥੀਆਂ ਦੇ ਟਿਕਾਣੇ ਤੇ ਛਾਪੇਮਾਰੀ ਕਰ ਚੁੱਕੀ ਹੈ ਤੇ ਸੂਤਰਾਂ ਅਨੁਸਾਰ ਇਹ ਕਦਮ ਜਿਹੜਾ ਕਿ ਮਨੀ ਲਾਂਡਰਿੰਗ ਦੇ ਸਬੂਤ ਮਿਲਣ ਤੋਂ ਬਾਅਦ ਚੁੱਕਿਆ ਗਿਆ। ਤੇ ਇਸ ਮੌਕੇ ਭੂਪੇਸ਼ ਬਘੇਲ ਨੇ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਹੈ ਕਿ ਅੱਜ ਉਹਨਾਂ ਦੇ ਪੁੱਤਰ ਦਾ ਜਨਮ ਦਿਨ ਹੈ, ਕੇਂਦਰ ਸਰਕਾਰ ਨੇ ਤੋਹਫਾ ਭੇਜਿਆ ਕਿ ਜਿਵੇਂ ਇਹ ਖਬਰ ਫੈਲੀ ਕਿ ਈਡੀ ਦੀ ਟੀਮ ਭੂਪੇਸ਼ ਕੇ ਬਘੇਲ ਦੇ ਜਿਹੜੇ ਕਿ ਘਰ ਛਾਪਾ ਮਾਰ ਰਹੀ ਹੈ ਤੇ ਕਾਂਗਰਸ ਵਰਕਰ ਵਾਲੇ ਜਿਹੜੇ ਕਿ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਗਏ ਤੇ ਉੱਥੇ ਹੀ ਵਰਕਰ ਘਰੇ ਦੇ ਦੋਵੇਂ ਗੇਟਾਂ ਤੇ ਜ਼ਮੀਨ ਤੇ ਬੈਠ ਕੇ ਤੇ ਨਾਅਰੇਬਾਜ਼ੀ ਜਿਹੜੀ ਕਿ ਸ਼ੁਰੂ ਕਰ ਦਿੱਤੀ ਤੇ ਉੱਥੇ ਹੀ ਈਡੀ ਦੀਆਂ ਗੱਡੀਆਂ ਤੇ ਵੀ ਜਿਹੜੀ ਕਿ ਪੱਥਰਬਾਜ਼ੀ ਤੱਕ ਕੀਤੀ ਗਈ। ਭਲਾਈ ਦੇ ਘਰ ਦੇ ਵਿੱਚ ਭੀੜ ਨੂੰ ਕੰਟਰੋਲ ਕਰਨ ਦੇ ਲਈ ਵਾਧੂ ਜਿਹੜੀ ਕਿ ਪੁਲਿਸ ਫੋਰਸ ਬੁਲਾਈ ਗਈ ਤੇ ਕੁਝ ਸਮੇਂ ਬਾਅਦ ਉੱਥੇ ਹੀ ਦੱਸ ਦਈਏ ਕਿ ਥੋੜੇ ਸਮੇਂ ਬਾਅਦ ਜਿਹੜੇ ਕਿ ਉਹਨਾਂ ਦੇ ਪੁੱਤਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ।